Darbar Sahib ਧੰਨ ਗੁਰੂ ਰਾਮਦਾਸ ਜੀ ਦਾ ਦਰ ਨਿਮਾਣਿਆਂ ਨਿਤਾਣਿਆਂ ਦੀਆਂ ਹਰ ਰੋਜ਼ ਝੋਲੀਆਂ ਭਰਦਾ ਹੈ। ਗੁਰੂ ਰਾਮਦਾਸ ਜੀ ਤੇ ਵਿਸ਼ਵਾਸ ਰੱਖਣ ਵਾਲਿਆਂ ਦੀਆਂ ਅਰਦਾਸਾਂ ਕਦੀ ਵੀ ਵਿਰਥੀਆਂ ਨਹੀਂ ਜਾਂਦੀਆਂ। ਗੁਰੂ ਰਾਮਦਾਸ ਜੀ ਦੇ ਦਰ ਤੇ ਸੱਚੇ ਮਨ ਤੋਂ ਕੀਤੀ ਹੋਈ ਅਰਦਾਸ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਪੂਰੀ ਕਰਦੇ ਨੇ। ਧੰਨ ਗੁਰੂ ਰਾਮਦਾਸ ਜੀ ਹਰ ਕਿਸੇ ਦੀਆਂ ਲੋੜਾਂ ਪੂਰੀਆਂ ਕਰਦੇ ਹਨ, ਭਾਵੇਂ ਉਹ ਦੁਨਿਆਵੀ ਜੀਵਨ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਜਾਂ ਫਿਰ ਧਾਰਮਿਕ ਪੱਖੋਂ ਕਿਸੇ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣਾ ਹੋਵੇ, ਧੰਨ ਗੁਰੂ ਰਾਮਦਾਸ ਜੀ ਹਰ ਇੱਕ ਦੀ ਅਰਦਾਸ ਸੁਣਦੇ ਨੇ। ਇਸ ਦਰ ਤੋਂ ਹਜ਼ਾਰਾਂ ਲੋਕਾਂ ਦੀਆਂ ਝੋਲੀਆਂ ਭਰੀਆਂ ਨੇ, ਜੋ ਸਾਡੀਆਂ ਅੱਖਾਂ ਦੇ ਸਾਹਮਣੇ ਹਰ ਰੋਜ਼ ਵਰਤਦਾ ਹੈ। ਜਿਨ੍ਹਾਂ ਦੇ ਨਾਲ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਚਮਤਕਾਰ ਵਰਤੇ ਨੇ, ਉਹਨਾਂ ਨੇ ਇਹ ਸਭ ਘਟਨਾਵਾਂ ਆਪਣੀ ਜ਼ੁਬਾਨ ਦੇ ਨਾਲ ਸਾਂਝੀਆਂ ਕੀਤੀਆਂ ਹੋਈਆਂ ਹਨ। ਅੱਜ ਤੁਹਾਨੂੰ ਇੱਕ ਅਜਿਹੇ ਕੌਤਕ ਦੇ ਬਾਰੇ ਦੱਸਣ ਜਾ ਰਹੇ ਹਾਂ ਜੋ ਮਨੁੱਖੀ ਸੋਚ ਤੋਂ ਪਰੇ ਹੈ। ਇੱਕ ਬੀਬੀ ਜੋ ਧੰਨ ਗੁਰੂ ਰਾਮਦਾਸ ਜੀ ਤੇ ਪੂਰੀ ਸ਼ਰਧਾ ਰੱਖਦੀ ਸੀ, ਉਸ ਨੇ ਆਪਣੇ ਗਰਭ ਦੇ ਵਿੱਚੋਂ ਇੱਕ ਨਹੀਂ, ਚਾਰ ਬੱਚਿਆਂ ਨੂੰ ਜਨਮ ਦਿੱਤਾ। ਹਾਲਾਂਕਿ ਡਾਕਟਰਾਂ ਦਾ ਕਹਿਣਾ ਸੀ ਕਿ ਤੁਸੀਂ ਕਦੀ ਵੀ ਮਾਂ ਨਹੀਂ ਬਣ ਸਕਦੇ। ਬੀਬੀ ਗੁਰਜੋਤ ਕੌਰ ਨੇ ਇਹ ਸਭ ਘਟਨਾ ਆਪਣੀ ਜ਼ੁਬਾਨੀ ਦੱਸੀ ਹੈ। ਬੀਬੀ ਜੀ ਦੱਸਦੇ ਨੇ ਕਿ ਮੇਰੇ ਵਿਆਹ ਤੋਂ ਬਾਅਦ 4 ਸਾਲ ਤੱਕ ਕੋਈ ਔਲਾਦ ਨਹੀਂ ਹੋਈ। ਜਿੱਥੇ ਕਿਤੇ ਵੀ ਰਿਸ਼ਤੇਦਾਰਾਂ ਨੇ ਦੱਸਿਆ, ਮੈਂ ਉੱਥੇ ਜਾ ਕੇ ਅਰਦਾਸ ਕੀਤੀ। ਕੋਈ ਬਾਬਾ ਨਹੀਂ ਛੱਡਿਆ ਤੇ ਨਾ ਹੀ ਕੋਈ ਡਾਕਟਰ ਛੱਡਿਆ, ਪਰ ਮੇਰੇ ਔਲਾਦ ਫਿਰ ਵੀ ਨਹੀਂ ਹੋਈ। ਗੁਰਜੋਤ ਕੌਰ ਨੇ ਦੱਸਿਆ ਕਿ ਵੱਖ-ਵੱਖ ਡਾਕਟਰਾਂ ਤੋਂ ਜਾਂਦੇ ਰਹੇ, ਉਹਨਾਂ ਨੇ ਆਪਣੇ ਹਿਸਾਬ ਨਾਲ ਦਵਾਈਆਂ ਦਿੱਤੀਆਂ ਤੇ ਦਵਾਈਆਂ ਖਾ ਕੇ ਸਰੀਰ ਨੂੰ ਹੋਰ ਵੀ ਕਈ ਰੋਗ ਲੱਗ ਗਏ। ਗੁਰਜੋਤ ਕੌਰ ਜੀ ਦੱਸਦੇ ਨੇ ਕਿ ਇੱਕ ਦਿਨ ਮੈਂ ਸਵੇਰੇ ਗੁਰਦੁਆਰਾ ਮੰਜੀ ਸਾਹਿਬ ਤੋਂ ਟੀਵੀ ਵਿੱਚ ਕਥਾ ਸੁਣ ਰਹੀ ਸੀ ਤੇ ਉਹ ਕਥਾ ਨੇ ਮੇਰੇ ਤੇ ਇੰਨਾ ਪ੍ਰਭਾਵ ਪਾਇਆ ਕਿ ਮੈਂ ਨਿਸ਼ਚਾ ਕਰ ਲਿਆ ਕਿ ਜੇ ਹੁਣ ਮੰਗਣਾ ਹੈ ਤੇ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੋਂ ਹੀ ਮੰਗਣਾ ਹੈ, ਹੋਰ ਕਿਤੇ ਨਹੀਂ ਜਾਣਾ। ਗੁਰਜੋਤ ਕੌਰ ਜੀ ਦੱਸਦੇ ਨੇ ਕਿ ਮੈਂ ਅਤੇ ਮੇਰਾ ਪਤੀ ਦੋਨੋਂ ਥੋੜ੍ਹੇ ਦਿਨਾਂ ਬਾਅਦ ਹੀ ਧੰਨ ਗੁਰੂ ਰਾਮਦਾਸ ਜੀ ਦੇ ਦਰ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਤੇ 4-5 ਦਿਨ ਉੱਥੇ ਰਹਿ ਕੇ ਸੇਵਾ ਕੀਤੀ। ਦੋਨੋਂ ਪਤੀ ਪਤਨੀ ਅੰਮ੍ਰਿਤ ਵੇਲੇ 3 ਵਜੇ ਉੱਠਦੇ ਸਨ ਤੇ ਪਹਿਲਾਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਫਿਰ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਤੇ ਉਪਰੰਤ ਲੰਗਰ ਹਾਲ ਵਿੱਚ ਜਾ ਕੇ ਲੰਗਰ ਦੀ ਸੇਵਾ ਕਰਨੀ, ਭਾਂਡੇ ਮਾਂਜਣੇ ਤੇ ਹੋਰ ਸਾਰੀ ਸੇਵਾ ਕਰਨੀ।
ਤੇ ਫਿਰ ਪੰਜਵੇਂ ਦਿਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ
ਪ੍ਰਕਾਸ਼ ਦਿਹਾੜਾ ਆ ਗਿਆ।
ਬੀਬੀ ਨੇ ਦੱਸਿਆ ਕਿ ਸਾਰਾ Darbar Sahib ਫੁੱਲਾਂ ਦੇ ਨਾਲ ਸਜਿਆ ਹੋਇਆ ਸੀ। ਸਾਰੇ ਪਾਸੇ ਫੁੱਲ ਹੀ ਫੁੱਲ ਨਜ਼ਰ ਆ ਰਹੇ ਸਨ। ਮੈਂ ਦਰਸ਼ਨੀ ਡਿਉਢੀ ਵਿੱਚ ਖੜ੍ਹੀ ਹੋ ਕੇ ਗੁਰੂ ਰਾਮਦਾਸ ਜੀ ਦੇ ਦਰ ਵੱਲ ਪੱਲਾ ਅੱਡ ਕੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਜੀ ਮਹਾਰਾਜ, ਤੁਹਾਡੇ ਘਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ। ਮੇਰੀ ਗਰੀਬਣੀ ਦੀ ਵੀ ਅਰਦਾਸ ਸੁਣੋ, ਮੇਰੀ ਵੀ ਕੁੱਖ ਨੂੰ ਭਾਗ ਲਾ ਦਿਓ। ਤੁਸੀਂ ਸਭ ਦੀਆਂ ਅਰਦਾਸਾਂ ਸੁਣਦੇ ਹੋ, ਮੇਰੀ ਗਰੀਬਣੀ ਦੀ ਲਾਜ ਰੱਖੋ। ਗੁਰਜੋਤ ਕੌਰ ਨੇ ਦੱਸਿਆ ਕਿ ਉਸੇ ਦਿਨ ਹੀ ਮੇਰੇ ਨਾਲ ਦੋ ਅਲੌਕਿਕ ਚਮਤਕਾਰ ਵਰਤੇ। ਮੈਂ ਦੁੱਖ ਭੰਜਨੀ ਬੇਰੀ ਦੇ ਥੱਲੇ ਬੈਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੀ ਸੀ। ਜਿਉਂ ਹੀ ਜਪਜੀ ਸਾਹਿਬ ਜੀ ਦਾ ਭੋਗ ਪਿਆ, ਇੱਕ ਹਵਾ ਦਾ ਝੋਂਕਾ ਆਇਆ ਤੇ ਬੇਰੀ ਤੋਂ ਚਾਰ ਪੱਤੇ ਮੇਰੀ ਝੋਲੀ 'ਚ ਡਿੱਗ ਪਏ। ਮੈਂ ਪ੍ਰਸ਼ਾਦ ਸਮਝ ਕੇ ਉਹ ਪੱਤਿਆਂ ਨੂੰ ਛਕ ਲਿਆ ਤੇ ਉੱਠ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਅੰਦਰ ਚੱਲ ਪਈ। ਜਿਉਂ ਹੀ ਮੈਂ ਦਰਸ਼ਨੀ ਡਿਉਢੀ ਵਿੱਚ ਪਹੁੰਚੀ ਤੇ ਇੱਕ ਕਬੂਤਰ ਆਇਆ। ਉਹ ਕਬੂਤਰ ਉੱਪਰ ਗੁਲਾਬ ਦੇ ਫੁੱਲਾਂ ਉੱਤੇ ਬੈਠ ਗਿਆ, ਜਿਹੜੇ ਕਿ ਸਜਾਵਟ ਲਈ ਲਾਏ ਹੋਏ ਸਨ, ਤੇ ਕਬੂਤਰ ਦੇ ਬੈਠਣ ਦੇ ਨਾਲ ਗੁਲਾਬ ਦੀਆਂ ਪੰਖੜੀਆਂ ਮੇਰੀ ਝੋਲੀ ਵਿੱਚ ਡਿੱਗ ਪਈਆਂ। ਮੈਂ ਜਦ ਦੇਖਿਆ, ਉਹ ਗੁਲਾਬ ਦੀਆਂ ਪੰਖੜੀਆਂ ਵੀ ਚਾਰ ਸਨ। ਮੈਂ ਪ੍ਰਸ਼ਾਦ ਸਮਝ ਕੇ ਉਹਨਾਂ ਨੂੰ ਵੀ ਛਕ ਲਿਆ ਤੇ ਧੰਨ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ੍ਰੀ Darbar Sahib ਜੀ ਦੇ ਅੰਦਰ ਚਲੀ ਗਈ। ਗੁਰਜੋਤ ਕੌਰ ਨੇ ਕਿਹਾ ਕਿ ਅਸੀਂ ਦੋਨੋਂ ਪਤੀ ਪਤਨੀ ਨੇ ਮੱਥਾ ਟੇਕਿਆ ਤੇ ਉਸੇ ਰਾਤ ਆਪਣੇ ਘਰ ਵਾਪਸ ਜਲੰਧਰ ਆ ਗਏ। ਜੋ ਗੱਲ ਪਿਛਲੇ 4 ਸਾਲ ਤੋਂ ਨਹੀਂ ਬਣੀ ਸੀ, ਉਹ ਗੱਲ ਸਵਾ ਮਹੀਨੇ ਵਿੱਚ ਹੀ ਬਣ ਗਈ। ਮੇਰੀ ਕੁੱਖ ਨੂੰ ਭਾਗ ਲੱਗ ਗਏ, ਮੇਰੀ ਕੁੱਖ ਹਰੀ ਹੋ ਗਈ। 6 ਮਹੀਨੇ ਬਾਅਦ ਅਸੀਂ ਡਾਕਟਰ ਸਾਹਿਬ ਦੇ ਕੋਲ ਚੈੱਕਅਪ ਦੇ ਲਈ ਗਏ। ਡਾਕਟਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਵੱਡਾ ਖਤਰਾ ਹੈ। ਮੈਂ ਅਤੇ ਮੇਰੇ ਪਤੀ ਬਹੁਤ ਹੈਰਾਨ ਹੋ ਗਏ ਤੇ ਮੇਰੇ ਪਤੀ ਨੇ ਡਾਕਟਰ ਸਾਹਿਬ ਤੋਂ ਪੁੱਛਿਆ, ਕਿਉਂ ਖਤਰਾ ਹੈ, ਕੀ ਗੱਲ ਹੋ ਗਈ? ਡਾਕਟਰ ਸਾਹਿਬ ਜੀ ਨੇ ਦੱਸਿਆ ਕਿ ਤੁਹਾਡੀ ਪਤਨੀ ਦੇ ਗਰਭ ਦੇ ਵਿੱਚ ਇੱਕ ਨਹੀਂ ਬਲਕਿ ਚਾਰ ਬੱਚੇ ਪਲ ਰਹੇ ਨੇ। ਇਹਨਾਂ ਬੱਚਿਆਂ ਦੇ ਵਿੱਚੋਂ ਸ਼ਾਇਦ ਇੱਕ ਹੀ ਬੱਚਾ ਜੀਵਤ ਬਚੇਗਾ, ਉਹ ਵੀ ਕੋਈ ਗਾਰੰਟੀ ਨਹੀਂ। ਤੁਹਾਨੂੰ ਡਿਲੀਵਰੀ ਤੋਂ 2 ਮਹੀਨੇ ਪਹਿਲਾਂ ਹੀ ਆਪਰੇਸ਼ਨ ਕਰਾਉਣਾ ਪਵੇਗਾ। ਤੇ ਡਾਕਟਰ ਦੀ ਗੱਲ ਸੁਣ ਕੇ ਆਪਾਂ ਦੋਨੋਂ ਜਣੇ ਘਰ ਆ ਗਏ। ਬੀਬੀ ਨੇ ਦੱਸਿਆ ਕਿ ਮੈਂ ਘਰ ਆਣ ਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਤੇ ਮੈਂ ਅੰਦਰੋਂ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਉਹ ਚਾਰ ਪੰਖੜੀਆਂ ਅਤੇ ਚਾਰ ਪੱਤਿਆਂ ਦੀ ਗੱਲ ਸਮਝ ਆਉਣ ਲੱਗ ਪਈ ਸੀ।
ਮੈਨੂੰ ਪੂਰਾ ਭਰੋਸਾ ਸੀ ਕਿ ਮੇਰੇ ਬੱਚਿਆਂ ਨੂੰ ਕੁਝ ਨਹੀਂ ਹੋ ਸਕਦਾ। ਮੈਂ ਧੰਨ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਜੀ, ਇਹ ਚਾਰ ਬੱਚੇ ਤੁਸੀਂ ਹੀ ਮੈਨੂੰ ਬਖਸ਼ੇ ਨੇ। ਹੁਣ ਇਹਨਾਂ ਦੇ ਜੀਵਨ ਦੀ ਡੋਰ ਤੁਹਾਡੇ ਹੱਥ ਵਿੱਚ ਹੀ ਹੈ। ਸਭ ਕੁਝ ਤੁਸੀਂ ਹੀ ਕਰਨਾ ਹੈ। ਹੁਣ ਤੁਸੀਂ ਹੀ ਇਹਨਾਂ ਬੱਚਿਆਂ ਨੂੰ ਜੀਵਨ ਦੇਣਾ ਹੈ। ਗੁਰਜੋਤ ਕੌਰ ਨੇ ਦੱਸਿਆ ਕਿ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਉੱਤੇ ਭਰੋਸਾ ਰੱਖ ਕੇ ਕੋਈ ਆਪਰੇਸ਼ਨ ਨਹੀਂ ਕਰਵਾਇਆ। ਪੂਰੇ 9 ਮਹੀਨਿਆਂ ਬਾਅਦ ਚਾਰਾਂ ਬੱਚਿਆਂ ਨੇ ਜਨਮ ਲਿਆ ਤੇ ਉਹ ਚਾਰੇ ਬੱਚੇ ਅੱਜ ਵੀ ਪੂਰੀ ਤਰ੍ਹਾਂ ਸਹੀ ਸਲਾਮਤ ਆਮ ਬੱਚਿਆਂ ਵਾਂਗ ਸਾਡੇ ਘਰ ਵਿੱਚ ਰੌਣਕ ਲਾ ਕੇ ਰੱਖਦੇ ਨੇ ਤੇ ਅੱਜ ਉਹਨਾਂ ਬੱਚਿਆਂ ਦੀ ਉਮਰ 6-6 ਸਾਲ ਦੀ ਹੋ ਚੁੱਕੀ ਹੈ। ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ, ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਭਰੋਸਾ ਹੋਵੇ ਤੇ ਸਭ ਕੁਝ ਮੁਮਕਿਨ ਹੋ ਸਕਦਾ ਹੈ। ਸੱਚੇ ਮਨ ਤੋਂ ਅਰਦਾਸ ਕੀਤੀ ਹੋਈ ਸੁਣੀ ਜ਼ਰੂਰ ਜਾਂਦੀ ਹੈ।